ਫਿਲੌਰ ਦੇ ਮੁਹੱਲਾ ਭੰਡੇਰਾ ਵਿਖੇ ਬੀਤੇ ਕੱਲ ਸੋਮਵਾਰ ਨੂੰ ਹੜਕੰਪ ਮਚ ਗਿਆ, ਜਦੋਂ ਇੱਕ ਨੌਜਵਾਨ ਮਹੰਤ ਵੱਲੋਂ ਅਲਫ ਨਗਨ ਹੋ ਕੇ ਸ਼ਰੇਆਮ ਗਲੀ ਵਿੱਚ ਘੁੰਮਣਾ ਸ਼ੁਰੂ ਕਰ ਦਿੱਤਾ। ਮੁਹੱਲਾ ਨਿਵਾਸੀਆਂ ਨੇ ਨੌਜਵਾਨ ਮਹੰਤ ਦੀ ਇਸ ਹਰਕਤ ਨੂੰ ਲੈ ਕੇ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਕਤ ਨੌਜਵਾਨ ਮਹੰਤ ਨੇ ਮੁਹੱਲਾ ਵਾਸੀਆਂ ਦੀ ਇੱਕ ਨਾ ਸੁਣੀ। ਮੁਹੱਲਾ ਨਿਵਾਸੀ ਤੁਰੰਤ ਇਕੱਠੇ ਹੋ ਕੇ ਇਸ ਘਟਨਾ ਦੀ ਜਾਣਕਾਰੀ ਦੇਣ ਲਈ ਥਾਣਾ ਫਿਲੌਰ ਵਿਖੇ ਪੁੱਜ ਗਏ। ਇਸ ਘਟਨਾ ਸਬੰਧੀ ਜਾਣਕਾਰੀ ਦਿੰਦੇ ਹੋਏ ਮੁਹੱਲਾ ਨਿਵਾਸੀਆਂ ਨੇ ਦੱਸਿਆ ਕਿ ਆਕਾਸ਼ ਪੁੱਤਰ ਜੀਵਨ ਕੁਮਾਰ ਮੁਹੱਲਾ ਭੰਡੇਰਾ ਦਾ ਵਸਨੀਕ ਹੈ। ਆਕਾਸ਼ ਹੁਣ ਆਪਣੇ ਆਪ ਨੂੰ ਅਲੀਸ਼ਾ ਮਹੰਤ ਅਖਵਾਉਂਦਾ ਹੈ, ਪਰ ਅੱਜ ਉਸਨੇ ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਪਾਰ ਕਰਦੇ ਹੋਏ ਮੁਹੱਲੇ ਵਿੱਚ ਹੀ ਅਲਫ ਨਗਨ ਹੋ ਕੇ ਘੁੰਮਣਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਸਾਡੇ ਮੁਹੱਲੇ ਵਿੱਚ ਇੱਕ ਮਹਿਲਾ ਦੀ ਮੌਤ ਹੋ ਚੁੱਕੀ ਹੈ, ਜਿਸ ਦਾ ਅਫਸੋਸ ਕਰਨ ਲਈ ਮੁਹੱਲਾ ਨਿਵਾਸੀ ਅਤੇ ਉਹਨਾਂ ਦੇ ਰਿਸ਼ਤੇਦਾਰ ਉਹਨਾਂ ਦੇ ਘਰ ਆ ਰਹੇ ਹਨ, ਪਰ ਅਲੀਸ਼ਾ ਨੇ ਉਹਨਾਂ ਦੀ ਵੀ ਇੱਕ ਨਾ ਸੁਣੀ। ਮੁਹੱਲਾ ਨਿਵਾਸੀਆਂ ਨੇ ਥਾਣਾ ਫਿਲੌਰ ਦੀ ਪੁਲਿਸ ਨੂੰ ਇੱਕ ਲਿਖਤੀ ਸ਼ਿਕਾਇਤ ਦੇ ਕੇ ਅਲੀਸ਼ਾ ਤੇ ਕਾਨੂੰਨੀ ਕਾਰਵਾਈ ਕਰਨ ਅਤੇ ਉਸ ਨੂੰ ਮੁਹੱਲੇ ਵਿੱਚੋਂ ਬਾਹਰ ਕੱਢਣ ਦੀ ਮੰਗ ਕੀਤੀ ਹੈ। ਉਹਨਾਂ ਨੇ ਕਿਹਾ ਕਿ ਇਹ ਨੌਜਵਾਨ ਮਹੰਤ ਭੜਕੀਲੇ ਕੱਪੜੇ ਪਾ ਕੇ ਮੁਹੱਲੇ ਵਿੱਚ ਇੱਧਰ-ਉੱਧਰ ਘੁੰਮਦਾ ਰਹਿੰਦਾ ਹੈ, ਜਿਸ ਕਰਕੇ ਸਾਡੇ ਬੱਚਿਆਂ ਤੇ ਮਾੜਾ ਅਸਰ ਪੈਂਦਾ ਹੈ। ਇਸ ਨੂੰ ਮੁਹੱਲੇ ਵਿੱਚੋਂ ਬਾਹਰ ਕੱਢਿਆ ਜਾਏ ਤਾਂ ਜੋ ਸਾਰੇ ਮੁਹੱਲਾ ਵਾਸੀ ਸਾਫ਼ ਸੁਥਰੇ ਅਤੇ ਸ਼ਾਂਤਮਈ ਮਾਹੌਲ ਵਿੱਚ ਆਪਣਾ ਜੀਵਨ ਬਸਰ ਕਰ ਸਕਣ। ਦੂਸਰੇ ਪਾਸੇ ਜਦੋਂ ਅਲੀਸਾ ਮਹੰਤ ਨੂੰ ਇਸ ਘਟਨਾਕ੍ਰਮ ਬਾਰੇ ਪੁੱਛਿਆ ਗਿਆ ਤਾਂ ਉਸਨੇ ਕਿਹਾ ਕਿ ਮੁਹੱਲੇ ਦੇ ਮੁੰਡੇ ਮੈਨੂੰ ਹਰ ਰੋਜ਼ ਤੰਗ ਪਰੇਸ਼ਾਨ ਕਰਦੇ ਹਨ ਅਤੇ ਮੁਹੱਲਾ ਵਾਸੀਆਂ ਵੱਲੋਂ ਮੇਰੀਆਂ ਭੈਣਾਂ ਨੂੰ ਗਲਤ ਸ਼ਬਦਾਵਲੀ ਬੋਲੀ ਜਾਂਦੀ ਹੈ। ਇਸ ਤੋਂ ਪਰੇਸ਼ਾਨ ਹੋ ਕੇ ਮੈਂ ਇਹ ਕਦਮ ਚੁੱਕਿਆ। ਜੇਕਰ ਕਿਸੇ ਨੂੰ ਮੇਰੇ ਪਹਿਰਾਵੇ ਤੋਂ ਪਰੇਸ਼ਾਨੀ ਆਉਂਦੀ ਹੈ ਤਾਂ ਮੈਂ ਅੱਗੇ ਤੋਂ ਕੋਈ ਵੀ ਭੜਕੀਲਾ ਕੱਪੜਾ ਨਹੀਂ ਪਾਵਾਂਗੀ, ਸਿਰਫ ਸਾਦੇ ਪਹਿਰਾਵੇ ਵਿੱਚ ਰਵਾਂਗੀ। ਜੇਕਰ ਮੁਹੱਲਾ ਵਾਸੀਆਂ ਨੂੰ ਮੇਰੀ ਇਸ ਹਰਕਤ ਤੋਂ ਕੋਈ ਪਰੇਸ਼ਾਨੀ ਹੋਈ ਹੈ ਤਾਂ ਮੈਂ ਉਹਨਾਂ ਤੋਂ ਮਾਫੀ ਚਾਹੁੰਦੀ ਹਾਂ। ਅੱਗੇ ਤੋਂ ਮੇਰੇ ਵੱਲੋਂ ਇਸ ਤਰ੍ਹਾਂ ਦੀ ਕੋਈ ਵੀ ਮਾੜੀ ਹਰਕਤ ਨਹੀਂ ਹੋਵੇਗੀ। AP news Punjabi ਲਈ ਫਿਲੌਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਸ਼ੁਭ ਨਾਮ ਤੁਹਾਡਾ ਜੀ?
ਹਾਂਜੀ, ਸਾਡੀ ਮੰਗ ਇਹ ਹੈ ਜੀ, ਜਾਂ ਤਾਂ ਉਹਨਾਂ ਨੂੰ ਮੁਹੱਲੇ 'ਚ ਬਾਹਰ ਕੱਢਿਆ ਜਾਵੇ, ਆਪਣੇ ਕੱਪੜੇ ਢੰਗ ਨਾਲ ਪਾਉਣ। ਅਸੀਂ ਨੂੰਹਾਂ ਧੀਆਂ ਵਾਲੇ ਹੈਗੇ ਆ। ਅਗਰ ਅਸੀਂ ਮਨਾ ਕੀਤਾ ਸੀ ਉਹਨੂੰ ਤਾਂ ਉਹ ਨੰਗਾ ਹੋ ਕੇ ਸਾਡੇ ਮੂਹਰੇ ਖੜ ਗਿਆ।
ਕੌਣ ਵਿਅਕਤੀ ਹੈ ਜੀ ਜਿਹੜਾ ਖਰਾਬ ਕਰ ਰਿਹਾ ਤੁਹਾਨੂੰ?
ਆਪਣੇ ਅਲੀਸ਼ਾ ਮਹੰਤ।
ਕਿੰਨੇ ਟਾਈਮ ਤੋਂ ਰਹਿ ਰਹੇ ਜੀ?
ਇਹਦਾ ਬਚਪਨ ਇੱਥੇ ਹੋਇਆ ਵਾ ਤੇ ਇਹ ਮੁੰਡਾ ਸੀਗਾ, ਮੁੰਡੇ ਤੋਂ ਇਹ ਫਿਰ ਮਹੰਤ ਬਣਿਆ, ਕਿਉਂਕਿ ਮਹੰਤ ਵੀ ਆਪਣੇ ਕਾਇਦੇ ਕਾਨੂੰਨ 'ਚ ਰਹਿੰਦੇ ਨੇ। ਇਹਨੇ ਬਿਲਕੁਲ ਹੀ ਨੰਗਤ ਕਰ ਦਿੱਤਾ ਵਾ। ਇਹਦੀਆਂ ਭੈਣਾਂ ਵੀ 2 ਨੰਬਰ 'ਚ ਧੰਦਾ ਕਰਦੀਆਂ ਨੇ, ਰਾਤਾਂ ਨੂੰ ਬਾਹਰ ਆਉਂਦੀਆਂ ਨੇ, ਇਸ ਕਰਕੇ।
ਤੁਸੀਂ ਹੁਣ ਪ੍ਰਸ਼ਾਸਨ ਕੋਲ ਆਏ ਆ, ਇੱਥੇ ਥਾਣੇ ਫਿਲੌਰ ਵਿਖੇ ਆਏ ਆ, ਕੀ ਮੰਗ ਹੈ ਤੁਹਾਡੀ ਸਾਰੀ?
ਸਾਡੀ ਮੰਗ ਇਹੀ ਹੈ, ਜਾਂ ਤਾਂ ਮਹੱਲੇ 'ਚੋਂ ਬਾਹਰ ਨਿਕਲ ਜਾਣ ਜਾਂ ਇਹ ਆਪਣੇ ਸਹੀ ਹਿਸਾਬ ਨਾਲ ਰਹਿਣ ਕਰਨ ਇੱਥੇ।
ਮੇਰਾ ਨਾਮ ਸੁਖਦੇਵ ਹੰਸ।
ਅੱਜ ਤੁਸੀਂ ਫਿਲੌਰ ਥਾਣੇ ਵਿਖੇ ਆਏ ਆ, ਕੀ ਸਾਰਾ ਮਸਲਾ ਸਰ?
ਮਸਲਾ ਹੈਗਾ ਜੀ, ਸਾਡੇ ਮੁਹੱਲੇ 'ਚ ਨਾ ਇੱਕ ਮਹੰਤ ਬਣ ਗਿਆ ਵਾ।
ਕੀ ਨਾਮ ਹੈ?
ਉਹਦਾ ਨਾਮ ਸੀਗਾ ਆਕਾਸ਼।
ਕੀ ਸਾਰਾ ਮਸਲਾ ਹੈ, ਤੁਸੀਂ ਅੱਜ ਆਏ ਆ?
ਮਸਲਾ ਇਹ ਕਿ ਉਹ ਅੱਜ ਉੱਥੇ ਸਾਡੇ ਮੁਹੱਲੇ 'ਚ ਡੈਥ ਹੋਈ ਸੀਗੀ, ਸਾਰੇ ਅਸੀਂ ਉੱਥੇ ਬੈਠੇ ਸੀ, ਕੋਈ ਨੰਗਾ ਹੋ ਕੇ ਘੁੰਮਣ ਲੱਗ ਪਏ ਉੱਥੇ ਵਿੱਚ।
ਕਿੰਨੇ ਟਾਈਮ ਤੋਂ ਰਹਿ ਰਿਹਾ ਜੀ ਉਹ?
ਇਹ ਰਹਿ ਰਹੇ ਬਚਪਨ ਤੋਂ ਹੀ ਆ, ਲੇਕਿਨ ਇਹ ਵੱਡਾ ਥੋੜ੍ਹਾ ਜਿਹਾ ਹੋਇਆ ਤਾਂ ਫਿਰ ਮਹੰਤ ਬਣ ਗਿਆ। ਪਹਿਲਾਂ ਮੁੰਡਾ ਹੀ ਸੀਗਾ।
ਨਹੀਂ, ਪਹਿਲੀ ਵਾਰੀ ਇਹਨੇ ਇਹ ਹਰਕਤ ਕੀਤੀ ਕਿ ਪਹਿਲਾਂ ਵੀ ਕੋਈ ਐਕਟੀਵਿਟੀ?
ਨਹੀਂ, ਪਹਿਲਾਂ ਵੀ ਇੱਦਾਂ ਹੀ ਹੁੰਦਾ।
ਕੱਪੜੇ ਪਾ ਕੇ ਘੁੰਮਦਾ ਭਾਈ ਯਾਰ।
ਕੱਪੜੇ ਪਾਉਂਦਾ ਸੀਗਾ।
ਇਹਨੂੰ ਕੱਪੜੇ ਪਾਉਣ ਤੋਂ ਮਨਾ ਕੀਤਾ ਵੀ ਅਕਲ ਨਾਲ ਘੁੰਮਿਆ ਕਰ, ਮਹੱਲੇ 'ਚ ਧੀਆਂ ਭੈਣਾਂ ਵਾ, ਤੇ ਇਹ ਸਾਰਾ ਹੀ ਨੰਗਾ ਹੋ ਗਿਆ ਫਿਰ ਇਹ।
ਇੱਕ ਜਿਹੜੀ ਵੀਡੀਓ ਬਣੀ ਉਹ ਆ, ਉਹ ਇਹਦੀ ਹੈ ਜੀ?
ਇਹਦੀ ਆ।
ਨੀਸ਼ਾ ਜੀ, ਕੱਲ ਲੜਾਈ ਹੋਈ ਆ ਮਹੱਲੇ ਤੁਹਾਡੇ ਵਿੱਚ, ਤੁਸੀਂ ਨਗਨ ਅਵਸਥਾ ਵਿੱਚ ਸੀਗੇ। ਲੜਾਈ ਕਿਉਂ ਹੋਈ, ਕਿਉਂ ਤੁਸੀਂ ਨੰਗੇ ਹੋਏ? ਸਾਰਾ ਮਾਮਲਾ ਹੈ ਮੀਡੀਆ ਵਿੱਚ ਵੀ ਆਇਆ, ਮੀਡੀਆ ਵਿੱਚ ਵੀ ਖਬਰਾਂ ਚੱਲ ਰਹੀਆਂ, ਕੀ ਸਾਰਾ ਮਾਮਲਾ ਸੀ?
ਸਰ, ਕੱਲ ਜੋ ਲੜਾਈ ਹੋਈ ਸੀ ਮੇਰੇ ਮੁਹੱਲਾ ਨਿਵਾਸੀਆਂ ਦੇ ਨਾਲ, ਇਹ ਮੇਰੇ ਘਰਦਿਆਂ ਨਾਲ ਸੀਗਾ ਸਾਰੀ ਲੜਾਈ। ਸਰ, ਮੈਂ ਜੋ ਕੱਲ ਲੜਾਈ ਹੋਈ ਆ, ਮੇਰੇ ਮੁਹੱਲੇ ਵਿੱਚੋਂ ਮੈਨੂੰ ਪਰੇਸ਼ਾਨ ਕੀਤਾ ਜਾਂਦਾ। ਮੁਹੱਲੇ ਦੇ ਵਿੱਚੋਂ ਮੇਰਾ ਕੱਲ ਮੈਨੂੰ ਬਹੁਤ ਜ਼ਿਆਦਾ ਗਲਤ ਤਰੀਕੇ ਨਾਲ ਬੋਲਿਆ ਗਿਆ, ਮੁੰਡਿਆਂ ਨੇ ਮੈਨੂੰ ਗਲਤ ਤਰੀਕੇ ਦੇ ਨਾਲ ਬੋਲਿਆ ਗਿਆ। ਮੁਹੱਲੇ ਦੇ ਜਿਹੜੇ ਮੁੰਡੇ ਆ, ਉਹ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਮੈਨੂੰ। ਕਦੀ ਗਲੀਆਂ ਦੇ ਵਿੱਚ ਬਦੇ ਕਿ ਮੈਨੂੰ ਫੜ ਲੈਂਦੇ, ਕਦੀ ਕਿਤੇ ਜਾ
ਇੱਕ ਹੋਰ ਵੀ ਗੱਲ ਹੈਗੀ ਆ, ਮੁੰਡੇ ਜੇ ਤੁਹਾਨੂੰ ਤੰਗ ਪਰੇਸ਼ਾਨ ਕਰਦੇ ਆ, ਤੁਸੀਂ ਕੱਪੜੇ ਭੜਕੀਲੇ ਪਾਉਂਦੇ ਆ, ਮਹੱਲਾ ਵਾਸੀਆਂ ਦਾ ਕਹਿਣਾ ਹੈਗਾ ਵੀ ਤੁਸੀਂ ਜਿਹੜੇ ਕੱਪੜੇ ਆ ਇਹਨਾਂ ਦੇ ਜਿਹੜਾ ਪਹਿਰਾਵਾ ਉਹ ਸਹੀ ਨਹੀਂ ਹੈਗਾ, ਠੀਕ ਆ ਨਾ? ਇਹ ਕੁੜੀਆਂ ਜਿਹੜੀਆਂ ਸਾਡੀਆਂ ਇੱਥੇ ਮੁਹੱਲੇ 'ਚ ਰਹਿੰਦੀਆਂ ਹੈਗੀਆਂ, ਧੀਆਂ ਭੈਣਾਂ ਵੀ ਰਹਿੰਦੀਆਂ ਹੈਗੀਆਂ, ਵੀ ਇਹ ਕੁੜੀ ਜਿਹੜੀ ਮਹੰਤ ਹੈਗੀ ਆ ਵੀ ਕੱਪੜੇ ਗਲਤ ਪਾਉਂਦੀ ਹੈਗੀ ਆ, ਇਸ ਕਰਕੇ ਮੁੰਡੇ ਉਹਨਾਂ ਨੂੰ ਹੋ ਸਕਦਾ ਵੀ ਤੁਹਾਨੂੰ ਪਰੇਸ਼ਾਨ ਕਰਦੇ ਹੋਣ।
ਸਰ, ਪਹਿਲ ਮੈਂ ਸੂਟ ਵੀ ਪਾਉਂਦੀ ਤਾਂ ਵੀ ਮੈਨੂੰ ਪਰੇਸ਼ਾਨ ਕੀਤਾ ਜਾਂਦਾ। ਮੈਨੂੰ ਬਹੁਤ ਟਾਈਮ ਤੋਂ ਜਦੋਂ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ ਜਾਂਦਾ ਸੀਗਾ, ਠੀਕ ਹੈ ਸਰ, ਉਹਦੇ ਲਈ ਮੈਂ ਮਾਫੀ ਮੰਗਦੀ ਹਾਂ। ਜਿਹੜੇ ਕੱਪੜੇ ਪਾਉਂਦੀ ਹਾਂ ਮੁਹੱਲੇ ਦੇ ਵਿੱਚ, ਉਹ ਮੈਂ ਸਹੀ ਤਰੀਕੇ ਦੇ ਨਾਲ ਪਾਵਾਂਗੀ। ਤੇ ਮੈਂ ਮੁਹੱਲਾ ਨਿਵਾਸੀਆਂ ਤੋਂ ਕੱਲ ਵੀ ਅਪੋਲੋਜਾਈਜ਼, ਮਾਫੀ ਮੰਗੀ ਹੈ।
ਇੱਕ ਤੁਸੀਂ ਆਪਣੀ ਭੈਣਾਂ ਦੀ ਗੱਲ ਕਰ ਰਹੇ ਸੀ।
ਸਰ, ਉਸ ਮੇਰੀਆਂ ਜਿਹੜੀਆਂ ਭੈਣਾਂ ਨੂੰ ਮੁਹੱਲਾ ਨਿਵਾਸੀਆਂ ਨੇ ਗਲਤ ਤਰੀਕੇ ਨਾਲ ਬੋਲਿਆ ਗਿਆ ਸਰ, ਉਹ ਬਿਲਕੁਲ ਗਲਤ ਹੈ। ਠੀਕ ਹੈ ਸਰ, ਮੇਰੀਆਂ ਸਿਸਟਰਸ ਇੱਦਾਂ ਦੀਆਂ ਹੈ ਨਹੀਂ ਗੀਆਂ।
ਠੀਕ ਹੈ।
ਸਰ, ਬਿਲਕੁਲ। ਤੇ ਸਰ, ਜੇ ਮੁਹੱਲਾ ਨਿਵਾਸੀ ਇੱਦਾਂ ਕਹਿਣਗੇ ਤਾਂ ਮੈਂ ਉਹਨਾਂ ਤੇ ਲਗਾਵਾਂਗੀ।
ਜਿਹੜਾ ਤੁਸੀਂ ਕੱਲ ਨੰਗੇ ਹੋਏ, ਉਹਦੇ ਲਈ ਤੁਸੀਂ ਸੌਰੀ ਫੀਲ ਕਰਦੇ ਆ?
ਉਹਦੇ ਲਈ ਮੈਂ ਸੌਰੀ ਫੀਲ ਕਰਦੀ ਹਾਂ।
ਓਕੇ।
ਜੇ ਮੈਂ ਨਹੀਂ ਹੋਣਾ ਚਾਹੁੰਦੀ।
ਅੱਗੇ ਤੋਂ ਇਤਨੀ ਗਲਤੀ ਤਾਂ ਨਹੀਂ ਹੁੰਦੀ ਕੋਈ?
ਨਹੀਂ, ਅੱਗੇ ਤੋਂ ਨਹੀਂ ਹੁੰਦੀ। ਮੈਂ ਪਰੇਸ਼ਾਨ ਹੋ ਕੇ, ਤੰਗ ਪਰੇਸ਼ਾਨ ਹੋ ਕੇ, ਮੁਹੱਲਾ ਨਿਵਾਸੀਆਂ ਤੋਂ, ਮੁੰਡਿਆਂ ਤੋਂ ਪਰੇਸ਼ਾਨ ਹੋ ਕੇ ਕੱਲ ਮੈਂ ਇਹ ਕੰਮ ਕੀਤਾ।
ਇਹ ਕੰਮ ਕੀਤਾ ਨਾ।
ਹਾਂਜੀ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।